ਕੀ ਬਣਿਆ ਪਿਆ ਯਾਰ ਮਸ਼ੀਨ ਦਾ ਤਾਂ।
ਆਹ ਹਾਲ ਹੁੰਦਾ।
ਉਹ ਵੀ ਬੰਦ ਹੋਏ ਪਏ। ਆਹ ਕੀ ਬਣ ਰਿਹਾ? ਇਹ ਰੇਤਾ ਭਰਿਆ ਪਿਆ ਇਹਦੇ, ਤਾਂ ਹੀ ਤਾਂ ਇਹਦੇ ਬੁਰਸ਼ ਨਹੀਂ ਸਹੀ ਕੰਮ ਕਰਦੇ ਹੁੰਦੇ, ਰੁਕਣ ਲੱਗ ਜਾਂਦੇ। ਕਿਵੇਂ ਜੇ ਤੁਹਾਡੇ ਘਰੇ ਜੀ ਕੱਪੜੇ ਧੋਣ ਵਾਲੀ ਮਸ਼ੀਨ ਹੈਗੀ ਆ ਤਾਂ ਆਹ ਵੀਡੀਓ ਦੇਖ ਲਓ, ਨਹੀਂ ਤਾਂ ਸਾਰੀ ਜ਼ਿੰਦਗੀ ਨਾਲੇ ਤਾਂ ਤੁਸੀਂ ਪਛਤਾਓਗੇ, ਨਾਲੇ ਕਰਾਓਗੇ ਆਪਦੇ ਕੱਪੜੇ ਖਰਾਬ, ਨਾਲੇ ਕਰਾਓਗੇ ਤੁਸੀਂ ਮਸ਼ੀਨ ਦਾ ਨੁਕਸਾਨ, ਨਾਲੇ ਤੁਹਾਡੀ ਵੱਧ ਬਿਜਲੀ ਮੱਚੂਗੀ, ਠੀਕ ਹੈ। ਆਪਾਂ ਸਾਰੀਆਂ ਚੀਜ਼ਾਂ ਦੀ ਸਰਵਿਸ ਕਰਾਉਂਦੇ ਰਹਿੰਦੇ ਆ, ਆਰਓ ਦੀ ਸਰਵਿਸ ਕਰਾ ਲੈਂਦੇ ਆ, ਮੋਟਰਸਾਈਕਲ ਦੀ, ਗੱਡੀਆਂ ਦੀ, ਟਰੈਕਟਰਾਂ ਦੀ, ਪਰ ਵਾਸ਼ਿੰਗ ਮਸ਼ੀਨ ਦੀ ਸਰਵਿਸ ਬਾਰੇ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਵੀ ਇਹ ਵਾਸ਼ਿੰਗ ਮਸ਼ੀਨ ਦੀ ਜਿਹੜੀ ਸਰਵਿਸ ਇਹਨੂੰ ਆਪਾਂ ਘਰੇ ਹੀ ਕਰ ਸਕਦੇ ਹਾਂ। ਸਾਡੀ ਵਾਸ਼ਿੰਗ ਮਸ਼ੀਨ ਦੇ ਵਿੱਚ ਦਿੱਕਤ ਆ ਗਈ ਸੀ, ਉਹ ਪਏ ਨੇ ਉੱਧਰ ਕੱਪੜੇ, ਠੀਕ ਹੈ, ਧੋਂਦੇ ਧੋਂਦੇ ਰੁਕਣ ਲੱਗ ਗਈ ਸੀ ਇਹ। ਤੇ ਅਸੀਂ ਸ਼ਰਮੇ ਨੂੰ ਆਖਿਆ, ਮਹਾ ਯਾਰ ਮਿਸਤਰੀ ਬੁਲਾ ਲੈ। ਸ਼ਰਮਾ ਕਹਿੰਦਾ ਯਾਰ ਮੈਂ ਕਰ ਦੂੰਗਾ ਸਰਵਿਸ ਤਾਂ ਕਹਿੰਦਾ। ਤੇ ਤੁਸੀਂ ਵੀ ਸਾਰੇ ਬੰਦੇ ਅੱਜ ਸਿੱਖ ਲਓ ਵੀ ਤੁਸੀਂ ਆਪਦੀ ਵਾਸ਼ਿੰਗ ਮਸ਼ੀਨ ਦੀ ਜਿਹੜੀ ਸਰਵਿਸ ਹੈ ਉਹ ਫੁੱਲ ਕਿਵੇਂ ਕਰ ਸਕਦੇ ਹੋ ਆਪਦੇ ਘਰੇ। ਕੋਈ ਤੁਹਾਨੂੰ ਮਿਸਤਰੀ ਸੱਦਣ ਦੀ ਲੋੜ ਨਹੀਂ, ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ, ਚਾਹੇ ਤੁਹਾਡੀ ਮਸ਼ੀਨ ਪੁਰਾਣੀ ਹੈ ਚਾਹੇ ਨਵੀਂ ਹੈ, ਇੱਕਦਮ ਜਮਾਂ ਓਕੇ ਦੀ ਰਿਪੋਰਟ ਬਣ ਜੂਗੀ ਜਦੋਂ ਤੁਸੀਂ ਮਸ਼ੀਨ ਦੀ ਸਰਵਿਸ
ਤੁਹਾਨੂੰ ਅੱਜ ਤੁਹਾਨੂੰ ਇਹਦੇ ਦੇਖਾਂ ਕਿੰਨਾ ਅੜੰਗਾ ਨਿਕਲੂ, ਇਹ ਤੁਹਾਨੂੰ ਲਾਈਵ ਦਿਖਾਵਾਂਗੇ ਵੀ।
ਠੀਕ ਹੈ।
ਕਿੰਨਾ ਕੂੜਾ ਕਬਾੜ ਹੁੰਦਾ ਇਹਦੇ।
ਤੁਸੀਂ ਇਹ ਚੀਜ਼ ਕਦੇ ਸੋਚੀ ਨਹੀਂ ਵੀ ਜਿਹੜੇ ਮੈਲੇ ਕੱਪੜੇ ਆਪਾਂ ਵਿੱਚ ਪਾਉਂਦੇ ਆ, ਇਹਦਾ ਰੇਤਾ ਤੇ ਸਾਰਾ ਕੁਝ ਜਾਂਦਾ ਕਿੱਥੇ ਹੈ?
ਕਿੱਥੇ ਜਾਂਦਾ?
ਤੁਹਾਨੂੰ ਤਾਂ ਐ ਵੀ ਪਾਣੀ ਵਾਲੀ ਪਾਈਪ ਰਾਹੀਂ ਸਾਰਾ ਕੁਝ ਬਾਹਰ ਆ ਜਾਂਦਾ ਹੈ, ਪਰ ਇਹ ਸਾਰਿਆਂ ਦੀ ਗਲਤਫਹਿਮੀ ਆ। ਆਪਾਂ ਇੱਧਰਲੇ ਪਾਸੋਂ ਵੀ ਮਸ਼ੀਨ ਨੂੰ ਖੋਲ ਲੈਂਦੇ ਆ, ਇੱਧਰਲੇ ਪਾਸੋਂ ਵੀ ਸਾਰੀ ਸਾਫ਼ ਕਰੂਗਾ ਸ਼ਰਮਾ, ਇੱਧਰੋਂ ਵੀ ਸਾਫ਼ ਕਰੂਗਾ। ਤੇ ਕੱਲਾ ਕੱਲਾ ਪੁਆਇੰਟ ਤੁਸੀਂ ਨੋਟ ਕਰ ਲਿਓ ਵੀ ਪਹਿਲਾਂ ਤਾਂ ਆਹ ਢੱਕਣ ਖੋਲੇ।
ਹਾਂ, ਪਿੱਛੋਂ ਖੋਲਣੀ ਆ।
ਆਹ ਲਓ ਜੀ, ਬੈਕ ਸਾਈਡ ਤੋਂ ਆਪਾਂ ਨੇ ਆਹ ਢੱਕਣ ਖੋਲਤਾ। ਹਰੇਕ ਮਸ਼ੀਨ ਦੇ ਹੀ ਢੱਕਣ ਲੱਗੇ ਹੁੰਦੇ ਨੇ, ਲੌਕ ਹੋਣਗੇ ਜਾਂ ਨਟ, ਇਹਨਾਂ ਨੂੰ ਖੋਲ ਲਿਓ। ਤੇ ਆਹ ਰਹੀਆਂ ਇਹਦੀਆਂ ਪਾਈਪਾਂ, ਚੰਗੇ ਤਰੀਕੇ ਨਾਲ ਖੋਲ ਕੇ ਸ਼ਰਮਾ ਸਰਵਿਸ ਕਰੂਗਾ ਮਸ਼ੀਨ ਦੀ। ਆਹ ਕੀ ਹੈ ਜੀ ਇੱਧਰ, ਕੋਈ ਨਟ ਨੁਟ ਹੈਗਾ? ਠੀਕ ਹੈ, ਆਹ ਦੇਖ ਲਓ ਤੁਸੀਂ ਵੀ ਭਰਿਆ ਪਿਆ ਇਹ ਅੜੰਗੇ ਨਾਲ। ਹੇਠਾਂ ਵਾਲੇ ਪਾਸੋਂ ਨਿਗਾਹ ਮਾਰ ਕੇ ਦੇਖ ਲਓ ਤੁਸੀਂ ਵੀ ਕੀ ਹਾਲਤ ਹੋ ਰਹੀ ਹੈ ਮਸ਼ੀਨ ਦੀ।
ਬੁਰਾ ਹਾਲ ਹੋ ਰਿਹਾ।
ਤੇ ਤੁਹਾਨੂੰ ਅੰਦਰੋਂ ਵੀ ਦਿਖਾਵਾਂਗੇ। ਇਹ ਖੁੱਲਦਾ ਹੁੰਦਾ ਜੀ?
ਹਾਂ, ਇੱਥੋਂ ਖੁੱਲ ਜਾਂਦਾ ਜੀ।
ਅੱਛਾ, ਕਮਾਲ ਦੀ ਚੀਜ਼ ਹੈ ਨਾ। ਸਾਰੀ ਸਰਵਿਸ ਮਸ਼ੀਨ ਦੀ ਦੇਖ ਲਓ ਜੀ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਆਪਣੀਆਂ ਘਰੇ ਭੈਣਾਂ ਆਪ ਵੀ ਸਰਵਿਸ ਕਰ ਲੈਣ, ਤੇ ਕਿਸੇ ਭਰਾ ਨੇ ਕਰਨੀ ਉਹ ਵੀ ਖੋਲ ਕੇ ਆਪਦੀ ਮਸ਼ੀਨ ਦੀ ਆਪ ਸਰਵਿਸ ਕਰ।
ਆਹ ਦੇਖੋ ਜੀ, ਕਿੰਨਾ ਅੜੰਗਾ ਫਸ ਰਿਹਾ ਉਰੇ, ਦੇਖੋ ਤੁਸੀਂ।
ਆਹ ਦੇਖੋ ਜੀ ਕਿਵੇਂ ਬੰਦ ਹੋਇਆ ਪਿਆ। ਇਹ ਪਾਣੀ, ਇਹ ਕਾਹਦੇ ਵਾਸਤੇ?
ਪਾਣੀ ਕੱਢਣ ਵਾਲੀ ਹੈ ਜੀ।
ਪਾਣੀ ਕੱਢਣ ਵਾਲੀ।
ਪਹਿਲਾਂ ਫਿਰ ਇੱਥੋਂ ਆਪਾਂ ਆਹ ਸਾਫ਼ ਕਰਨਾ।
ਠੀਕ ਹੈ।
ਤੇ ਆਪਣੇ ਇਹ ਫਿਲਟਰ ਹੁੰਦੇ ਆ ਇਹਦੇ ਇੱਥੇ।
ਹਾਂ, ਉਰੇ ਫਿਲਟਰ। ਠੀਕ ਆ, ਫਿਲਟਰ।
ਹਾਂ।
ਇਹ ਐਂ ਆ ਜਾਂਦੇ ਨੇ ਬਾਹਰ ਦੱਬੇ ਨਾਲ।
ਹਾਂ।
ਇਹ ਫਿਲਟਰ ਨੇ ਜਾਂ ਬੁਰਸ਼ ਨੇ?
ਫਿਲਟਰ ਨੇ।
ਓਹੋ, ਇਹ ਤਾਂ ਜਮੀ ਭਰੇ ਪਏ ਨੇ ਸ਼ਰਮਾ ਜੀ।
ਚੀਕ ਬਣੀ ਪਈ ਆ, ਦੇਖੋ ਜੀ।
ਮਸ਼ੀਨ ਨੇ ਤਾਂ ਰੁਕਣੀ ਹੈ, ਮਸ਼ੀਨ ਕੀ ਕਰੂ, ਐਡੀ ਬੁਰੀ ਹਾਲਤ ਹੋ ਰਹੀ ਇਹਨਾਂ ਦੀ। ਓਹੋ, ਆਹ ਦੇਖੋ ਬਣਿਆ ਕੀ ਪਿਆ ਯਾਰ ਮਸ਼ੀਨ ਦਾ, ਕਿੱਥੋਂ ਚੱਲਣਗੀਆਂ ਮਸ਼ੀਨਾਂ ਕੱਪੜੇ ਧੋਣ ਵਾਲੀਆਂ। ਓਹੋ।
ਤੇ ਇੱਕ ਪਾਰਟ ਇਹਦਾ ਹੋਰ ਹੈ ਜੀ, ਆਹ ਦੇਖੋ ਇੱਥੇ ਵੀ ਪੂਰਾ ਬੁਰਾ ਹਾਲ ਹੀ ਆ।
ਠੀਕ ਹੈ, ਖੋਲੋ ਜੀ ਇਹਨੂੰ ਵੀ ਫਿਰ। ਕਿਹੜੇ ਕਿਹੜਾ ਜੀ ਆਹ?
ਇੱਕ ਪਾਰਟ ਆ ਜੀ ਆਪਣਾ।
ਇਹਨੂੰ ਵੀ ਐਂ ਖੋਲਣਾ?
ਹਾਂ।
ਅੱਛਾ, ਟੁੱਟਦਾ ਰਟਦਾ ਤਾਂ ਨਹੀਂ ਹੁੰਦਾ ਇਹ?
ਨਾ।
ਠੀਕ ਹੈ।
ਇੱਕ ਮਿੰਟ।
ਲੌਕ ਨੇ ਸਾਰੇ, ਲਓ ਪਰਾਂ ਹੀ ਹੈ, ਪਰਾਂ ਹੀ ਹੈ ਜੀ, ਖੋਲ ਲਓ ਤੁਸੀਂ। ਪਾਰਟ ਤੁਸੀਂ ਦੇਖ ਲਓ ਜੀ ਸਾਰੇ, ਜਿਹੜਾ ਸ਼ਰਮਾ ਖੋਲਣ ਲੱਗ ਰਿਹਾ ਉਹੀ ਤੁਸੀਂ ਖੋਲਣਾ। ਲੌਕ ਹੁੰਦੇ ਨੇ ਇਹ ਪਾਰਟਾਂ ਨੂੰ ਲੱਗੇ ਹੋਏ ਜੀ ਸਾਰੇ। ਆਹ ਓਹੋ, ਆਹ ਦੇਖੋ ਕਿਵੇਂ ਭਰੀ ਪਈ ਹੈ, ਕਿੱਥੋਂ ਮਸ਼ੀਨ ਕੱਪੜੇ ਸਾਫ਼ ਕਰੂ। ਜਮੀ ਨਿਰੀ ਚੀਕ ਹੈ। ਠੀਕ, ਇਹਨੂੰ ਆਪਾਂ ਨੇ ਹੁਣ ਧੋਣਾ ਧੂਣਾ ਕਾਹਦੇ ਨਾਲ ਹੁੰਦਾ ਹੈ?
ਉਹ ਤੁਹਾਨੂੰ ਦੱਸਾਂਗੇ ਸਾਰਾ ਜੀ।
ਠੀਕ ਹੈ, ਪਹਿਲਾਂ ਤੁਸੀਂ ਦੇਖ ਲਓ।
ਆਹ ਉਰੇ ਨਟ ਹੁੰਦਾ ਇੱਕ।
ਅੱਛਾ, ਇੱਥੇ ਵੀ ਨਟ ਹੈ।
ਹਾਂ।
ਠੀਕ ਹੈ। ਲਓ ਜੀ, ਹਲੇ ਤਾਂ ਇਹ ਖੁੱਲੂਗਾ, ਇਹਦੇ ਥੱਲੇ ਪਤਾ ਨਹੀਂ ਕੀ ਕੁਝ ਜਮਾ ਹੋ ਰਿਹਾ ਹੋਣਾ ਜੀ। ਹਲੇ ਤਾਂ ਖੋਲ ਲਓ ਜੀ, ਇਹ ਨਟ ਹੁੰਦਾ ਜੀ ਇਹਦੇ ਵਿੱਚ।
ਜੀ, ਖੁੱਲ ਗਿਆ।
ਚੰਗੀ ਤਰ੍ਹਾਂ ਦੇਖ ਲਓ ਤੁਸੀਂ, ਆਹ ਨਟ ਇਹਦੇ ਵਿੱਚ ਹੁੰਦਾ ਹੈ।
ਹਾਂ।
ਠੀਕ ਆ ਚੀਜ਼।
ਇਹ ਲੌਕ ਕੱਢਣਾ ਆਪਾਂ ਇਹਦਾ।
ਸਰਵਿਸ ਮਸ਼ੀਨ ਦੀ ਹੋਣ ਲੱਗ ਰਹੀ ਹੈ, ਪਰ ਕੱਪੜੇ ਧੋਣ ਵਾਲੀ ਮਸ਼ੀਨ ਜਿਨ੍ਹਾਂ ਦੇ ਵੀ ਘਰੇ ਹੈਗੀ ਹੈ, ਪੂਰੀ ਵੀਡੀਓ ਦੇਖ ਕੇ ਸ਼ੇਅਰ ਕਰ ਦਿਓ ਤੇ ਆਪਣੀ ਮਸ਼ੀਨਾਂ ਦੀ ਸਰਵਿਸ ਅੱਜ ਹੀ ਕਰ ਲਓ। ਨਾ ਤੁਹਾਨੂੰ ਬਿੱਲ ਜ਼ਿਆਦੇ ਆਉਂਦਾ, ਕਿਉਂਕਿ ਜਦੋਂ ਕੱਪੜੇ ਛੇਤੀ ਧੋ ਦੂਗੀ, ਬਿੱਲ ਵੀ
ਇਹ ਖਰਾਬ ਹੁੰਦੀ ਹੈ ਬਈ, ਲੋਡ ਪੈਂਦਾ ਇਹਦੇ ਜਦੋਂ ਉਹ ਹੋ ਜਾਂਦਾ ਹੈਗਾ।
ਤੇ ਮੱਚਦੀ ਵੀ ਮਸ਼ੀਨ ਤੁਹਾਡੀ ਤਾਂ ਹੀ ਹੈ, ਤਾਂ ਹੀ ਕੱਪੜੇ ਘੱਟ ਸਾਫ਼ ਕਰਦੀ ਆ।
ਆਹ ਦੇਖ ਲਓ।
ਓ ਹੋ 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 ਹੋ, ਆਹ ਕੀ ਬਣਿਆ ਪਿਆ ਯਾਰ ਮਸ਼ੀਨ ਦਾ ਤਾਂ।
ਆਹ ਹਾਲ ਹੁੰਦਾ, ਤੁਸੀਂ ਕਹਿੰਦਾ ਆਪਾਂ ਸਫਾਈ ਵਾਲੇ ਕੱਪੜੇ ਵਾਲਾ, ਪਹਿਲਾਂ ਵਧੀਆ ਸੀ, ਬੁੜੀਆਂ ਹੱਥਾਂ ਨਾਲ ਧੋਂਦੀਆਂ ਸੀ।
ਹੋਰ ਦੇਖ ਲਓ, ਇਹ ਤਾਂ ਨਰਕ ਹੈ ਇਹਦੇ ਵਿੱਚ ਤਾਂ।
ਬਿਮਾਰੀ ਦਾ ਘਰ ਹੈ ਨਿਰਾ।
ਠੀਕ ਹੈ, ਇਹ ਸਾਰੀਆਂ ਚੀਜ਼ਾਂ ਰੱਖੀਆਂ, ਇੱਥੇ ਰੱਖੀਆਂ।
ਹਾਂ, ਆਹ ਲੈ ਲਓ।
ਆਹ ਦੇਖ ਲਓ ਜੀ, ਆਹ ਦੇਖ ਲਓ ਵੀ ਤੁਸੀਂ, ਆਹ ਵਾਸ਼ਿੰਗ ਮਸ਼ੀਨ ਦਾ ਹਾਲ ਕੀ ਬਣਿਆ ਪਿਆ। ਠੀਕ ਹੈ, ਹੁਣ ਇਹਨੂੰ ਸਾਫ਼ ਸੂਫ ਕਰੋ ਜੀ, ਕਿਵੇਂ ਹੋਊ।
ਸਾਫ਼ ਕਰਾਂਗੇ ਜੀ।
ਠੀਕ ਹੈ, ਆਹ ਦੇਖ ਲਓ ਜੀ ਤੁਸੀਂ, ਰੇਤਾ ਕਿਵੇਂ ਭਰਿਆ ਪਿਆ। ਕੋਈ ਕੋਈ ਬੰਦਾ ਹੀ ਹੈ ਜਿਹੜਾ ਮਸ਼ੀਨ ਦੀ ਸਰਵਿਸ ਕਰਾਉਂਦਾ ਹੈ, ਪਰ ਤੁਹਾਨੂੰ ਹੁਣ ਕਰਾਉਣ ਦੀ ਵੀ ਨੀ ਲੋੜ ਹੈਗੀ।
ਆਪ ਹੀ ਕਰ।
ਤੁਸੀਂ ਸਰਵਿਸ ਸਾਰੀ ਆਪਦੀ ਮਸ਼ੀਨ ਦੀ ਖੋਲ ਕੇ ਆਪ ਕਰੋ। ਭੈਣਾਂ ਵੀ ਕਰ ਸਕਦੇ ਨੇ, ਭਰਾ ਵੀ, ਤੁਸੀਂ ਆਪ ਖੁਦ ਕਰ ਸਕਦੇ ਹੋ। ਕੋਈ ਤੁਹਾਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ, ਕਿਸੇ ਦੇ ਹਾੜੇ ਕੱਢਣ ਦੀ ਲੋੜ ਨਹੀਂ, ਕੋਈ ਮਿਸਤਰੀ ਸੱਦਣ ਦੀ ਲੋੜ ਨਹੀਂ। ਲਓ ਜੀ।
ਆਪਾਂ ਇਹ ਤੋਂ ਬਾਅਦ ਧੋ ਸਕਦੇ ਇਹਨੂੰ।
ਠੀਕ ਹੈ।
ਆਹ ਦੇਖੋ ਕਿੰਨਾ ਡੰਗਾ।
ਓਹੋ, ਇਹ ਤਾਂ ਸਾਰਾ ਚੰਗੀ ਤਰ੍ਹਾਂ ਸਰਫ ਸੁਰਫ ਨਾਲ ਕਰਨਾ ਪਊਗਾ ਜੀ ਸਾਫ਼। ਇਹਦਾ ਬੁਰਾ ਹਾਲ ਹੋਇਆ ਪਿਆ ਜਮੀ ਇਹਦਾ। ਓਹੋ। ਇਹਦਾ ਜਲਬ ਜਮੀ ਪਈ ਇਹਦੇ ਵਿੱਚ ਜੀ। ਐਸੇ ਤਰੀਕੇ ਨਾਲ ਹੀ ਆਪਾਂ ਉਹਨੂੰ ਵਿੱਚੋਂ ਉਹਨੂੰ ਕਰਾਂਗੇ।
ਸਾਰੇ ਨੂੰ ਸਾਫ਼ ਕਰਕੇ ਬਸ ਇਸੇ ਤਰੀਕੇ ਨਾਲ ਦੁਬਾਰੇ ਆਪਾਂ ਇਹਨੂੰ ਕੱਸ ਦੇਣਾ ਹੈਗਾ।
ਠੀਕ ਹੈ, ਚਲੋ ਅਸੀਂ ਇੱਕ ਵਾਰੀ ਇਹਨੂੰ ਸਾਰੇ ਨੂੰ ਸਾਫ਼ ਕਰ ਲਈਏ ਜੀ। ਜਿੱਥੋਂ ਇਹ ਖੋਲ੍ਹਿਆ ਉੱਥੇ ਹੀ ਆਪਾਂ ਉਵੇਂ ਸਾਫ਼ ਕਰਕੇ, ਤੇ ਪਿਛਲੇ ਪਾਸੇ ਤਾਂ ਨਹੀਂ ਕੁਝ ਰਿਹਾ ਸ਼ਰਮਾ ਜੀ ਹੋਰ ਸਾਫ਼ ਕਰਨ ਵਾਲਾ? ਠੀਕ ਹੈ, ਜਿਹੜੀ ਆਹ ਪੈਪ ਹੈ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਕਰਾਂਗੇ ਸਾਫ਼। ਆਹ ਦੇਖ ਲਓ ਤੁਸੀਂ, ਆਹ ਵੀ ਕਿਵੇਂ ਜਿਲਬ ਨਾਲ ਭਰੀ ਪਈ ਹੈ। ਆਹ ਦੇਖ ਲਓ ਤੁਸੀਂ, ਜਿਲਬ ਨਾਲ ਸਾਰੀ ਪੈਪ ਇਹ ਭਰੀ ਪਈ ਹੈ, ਇਹਨੂੰ ਵੀ ਆਪਾਂ ਸਾਫ਼ ਕਰ ਦਾਂਗੇ ਖੋਲ ਕੇ। ਆਹ ਬੂਰ ਬਾਰ ਜੇ ਆਪਣੇ ਕੱਪੜਿਆਂ ਦੇ ਹੋਰ, ਆਹ ਦੇਖੋ ਕਿਹੜੇ ਤਰੀਕੇ ਨਾਲ ਜਮਾਂ ਭਰੀ ਪਈ ਹੈ ਸਾਰੀ, ਜਮਾਂ ਫੁੱਲ ਕਲੀਨ ਕਰਕੇ ਇਹਨੂੰ ਆਪਾਂ ਫੇਰ ਫਿੱਟ ਕਰਾਂਗੇ।
ਆਹ ਦੇਖੋ।
ਆਹ ਦੇਖੋ, ਆਹ ਦੇਖੋ, ਆਹ ਦੇਖੋ, ਇਹਨੂੰ ਚੰਗੀ ਤਰ੍ਹਾਂ ਸ਼ਰਮਾ ਲੱਗ ਰਿਹਾ ਓਕੇ ਕਰਨਾ। ਆਹ ਦੇਖੋ ਭਰੀ ਪਈ ਆ, ਤਾਂ ਹੀ ਤਾਂ ਇਹਦੇ ਬੁਰਸ਼ ਨਹੀਂ ਸਹੀ ਕੰਮ ਕਰਦੇ ਹੁੰਦੇ, ਰੁਕਣ ਲੱਗ ਜਾ। ਦੇਖੋ ਕਿਵੇਂ ਜਮਿਆ ਪਿਆ, ਭਰਿਆ ਪਿਆ।
ਆਹ ਦੇਖੋ, ਆਹ ਫਿਲਟਰ ਹੁੰਦੇ ਜੀ।
ਆਹ ਦੇਖੋ ਜੀ, ਫਿਲਟਰ ਤਾਂ ਜਮਾਂ ਹੀ ਬੰਦ ਹੋਏ ਪਏ। ਆਹ ਕੀ ਬਣ ਰਿਹਾ? ਇਹ ਰੇਤਾ ਭਰਿਆ ਪਿਆ ਇਹਦੇ ਵਿੱਚ।
ਹਾਂ, ਰੇਤਾ।
ਇਹ ਤਾਂ ਬਰਫੀਆਂ ਵਾਂਗੂ ਬਣਿਆ ਪਿਆ।
ਆਹ ਦੇਖੋ ਜੀ।
ਓ ਹੋ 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 ਹੋ, ਆਹ ਦੇਖੋ। ਕੀ ਚੱਲੂਗੀ ਮਸ਼ੀਨ ਯਾਰ, ਬੁਰੀ ਹਾਲਤ। ਕੱਪੜੇ ਧੋਣ ਵਾਲੇ ਬੁਰਸ਼ ਨਾਲ ਨਾ ਤੁਸੀਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰੋ। ਆਹ ਦੇਖੋ, ਕੱਪੜੇ ਧੋਣ ਵਾਲੇ ਬੁਰਸ਼ ਨਾਲ ਫੁੱਲ ਕਲੀਨ ਹੋਊਗੀ ਇਹ। ਇਹਦੇ ਸਾਰੇ ਫਿਲਟਰ ਵੀ ਤੇ ਇਹ ਅੰਦਰਲੇ ਪਾਸੇ।
ਆਹ ਦੇਖੋ ਜੀ, ਕਿੰਨਾ ਗੰਦ ਨਿਕਲੂਗਾ ਹੁਣ।
ਭਰੇ ਪਏ ਨੇ ਜੀ ਜਮਾਂ ਇਹ ਤਾਂ।
ਆਹ ਲੈ।
ਓ ਹੋ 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 ਹੋ, ਇਹਦੇ ਵਿੱਚ ਮਾਰੋ ਜੀ ਪੈਪ ਚੰਗੀ ਤਰ੍ਹਾਂ।
ਆਹ ਦੇਖੋ।
ਓ ਹੋ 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 ਹੋ, ਕਿੰਨਾ ਕਿੰਨਾ ਕੁਛ ਹੈ। ਪਰ ਇਹ ਜਮਾਂ ਅੰਦਰ ਅੰਦਰ ਪਾਈਓ ਪੈਪ ਉਹਦੇ ਜਮਾਂ ਅੰਦਰ ਇੱਥੇ। ਆਹ ਦੇਖੋ, ਆਹ ਦੇਖੋ, ਆਹ ਦੇਖੋ, ਆਹ ਦੇਖੋ ਕਿਵੇਂ ਭਰ ਭਰ ਕੇ ਆਉਂਦਾ। ਦੋਨੇ ਪਾਸੇ ਪਾਓ ਪੈਪ, ਦੂਜੇ ਪਾਸੇ ਵੀ ਪਾਓ ਜੀ, ਦੂਜੇ ਪਾਸੇ।
ਆਹ ਦੇਖੋ।
ਯਾਰ ਨਾਲਾ ਬਣਿਆ ਪਿਆ ਜਮਾਂ ਗੰਦਾ, ਕੱਪੜੇ ਧੋਣ ਵਾਲੀ ਮਸ਼ੀਨ ਨਹੀਂ ਹੈਗੀ ਇਹ। ਫੁੱਲ ਆਪਾਂ ਨੇ ਕਲੀਨ ਕਰਕੇ ਜੀ ਵਾਸ਼ਿੰਗ ਮਸ਼ੀਨ, ਜਿਹੜੇ ਤਰੀਕੇ ਨਾਲ ਆਪਾਂ ਨੇ ਇਹ ਖੋਲੀ ਸੀ ਉਸੇ ਤਰੀਕੇ ਨਾਲ ਆਪਾਂ ਇਹਨੂੰ ਪੈਕ ਕਰਕੇ ਤੇ ਚਲਾਵਾਂਗੇ। ਫਿਰ ਦੇਖਦੇ ਹਾਂ ਆਪਾਂ ਵੀ ਫੁੱਲ ਰਿਜ਼ਲਟ ਆਊਗਾ ਜਮਾਂ। ਠੀਕ ਹੈ, ਦੇਖ ਲਓ ਤੁਸੀਂ, ਇੱਕਦਮ ਫੁੱਲ ਕਲੀਨ ਕਰਤੀ। ਤੁਸੀਂ ਬੈਕ ਤੋਂ ਵੀਡੀਓ ਦੁਬਾਰੇ ਦੇਖ ਲਿਓ ਵੀ ਕੀ ਹਾਲਤ ਸੀ ਇਹਦੀ, ਤੇ ਹੁਣ ਦੇਖ ਲਓ। ਤੇ ਇੱਧਰ ਹੀ ਇਹਦੇ ਉਹ ਬੁਰਸ਼ ਜੇ ਪਰਾਂ ਡਿੱਗੇ ਜੀ।
ਉਹ ਧਰ ਦੇ।
ਬੁਰਸ਼ ਜੇ ਵੀ ਆਪਾਂ ਕੱਸ ਕੇ ਤੁਹਾਨੂੰ ਦਿਖਾਉਣੇ ਆ। ਨਟ ਕੱਸ ਦੇਣ ਦੋ ਸ਼ਰਮਾ ਜੀ ਨੂੰ। ਤੇ ਉੱਥੋਂ ਜਿੱਥੋਂ ਆਪਾਂ ਲੌਕ ਉਹ ਕੱਢਿਆ ਸੀ, ਉਸੇ ਤਰੀਕੇ ਨਾਲ ਹੀ ਆਪਾਂ ਲਾਤਾ। ਤੇ ਇਸ ਤੋਂ ਬਾਅਦ ਆਪਣੇ ਆ ਗਿਆ ਫਿਲਟਰ। ਫਿਲਟਰ ਵੀ ਆਪਾਂ ਫੁੱਲ ਕਲੀਨ ਕਰਕੇ ਇਸੇ ਤਰੀਕੇ ਨਾਲ ਹੀ ਪਾਤੇ।
ਲਓ ਜੀ, ਠੀਕ ਹੈ, ਫੁੱਲ ਆਪਣੀ ਵਾਸ਼ਿੰਗ ਮਸ਼ੀਨ ਦੀ ਜਿਹੜੀ ਫੁੱਲ ਸਰਵਿਸ ਆ ਉਹ ਆਪਾਂ ਕਰ ਲਈ। ਜਿੱਥੋਂ ਮੇਨ ਕੰਮ ਹੁੰਦਾ ਕੱਪੜੇ ਧੋਣ ਦਾ, ਸੁਕਾਉਣ ਵਾਲੇ ਪਾਸੇ ਤਾਂ ਕੁਝ ਜਾਂਦਾ ਹੀ ਨਹੀਂ ਹੈਗਾ, ਕਿਉਂਕਿ ਧੋਇਆ ਜਾਂਦਾ ਪਹਿਲਾਂ, ਇੱਥੇ ਹੀ ਫਸਦਾ ਸਾਰਾ ਕੁਝ।
ਇਸ ਤਰੀਕੇ ਨਾਲ ਤੁਸੀਂ ਘਰੇ ਸਾਫ਼ ਕਰ ਸਕਦੇ ਹੋ ਤੇ ਵੀਡੀਓ ਸ਼ੇਅਰ ਕਰ ਦਿਓ ਕਿ ਕਿਸੇ ਦੇ ਕੰਮ ਆ ਜੀ।